ਹਾਂਜੀ, ਗੁੱਡ ਮਾਰਨਿੰਗ ਜੀ।
ਇਹ ਕੋਈ ਇਹੋ ਜਿਹੀ ਚੀਜ਼ ਨਹੀਂ ਹੈਗੀ, ਇਹ ਤਾਂ ਜੀ ਚੂਰਨ ਆ, ਕਿਤੇ ਗਲਤ ਚੀਜ਼ ਨਾ ਸਮਝ ਲਓ।
ਆਪਾਂ ਨੇ ਜੀ ਚਲੋ ਹੁਣ ਮਾਲ ਪੱਤਾ ਲੱਗਿਆ ਖਾਣ। ਲਓ ਵੀ ਮੁੰਡਿਓ, ਖਾਓ ਮਾਲ ਪੱਤਾ।
ਪਹਿਲਾਂ ਵਾਲੇ ਵਲੌਗ ਦੇ ਵਿੱਚ ਵੀ ਮੈਂ ਇੱਦਾਂ ਹੀ ਕਿਹਾ ਸੀ ਨਾ ਵੀ ਮਾਲ ਪੱਤਾ ਖਾਣ ਲੱਗਿਆ, ਕੋਈ ਮਾਲ ਪੱਤਾ ਨਹੀਂ ਹੈਗਾ, ਤਾਂ ਜਸਟ ਚੂਰਨ ਇੱਕ ਫਨ ਕਰਦੇ ਸੀ ਅਸੀਂ।
ਆ ਦੇਖੋ ਜੀ ਧਰਮਰਾਜ। ਲਓ ਵੀ ਮਿੱਤਰੋ, ਆਪਾਂ ਲੱਗਿਆ ਹੁਣ ਰੈਡੀ ਹੋਣ ਤੇ ਆਪਾਂ ਚੱਲੇ ਹੁਣ ਆਪਣੇ ਮੁੰਡੇ ਜਿਹੜੇ ਕਮਰੇ 'ਚ ਪਏ ਨੇ ਉਹਨਾਂ ਕੋਲੇ, ਤੇ ਆਪਣੀ ਟਰਾਲੀ ਖਾਲੀ ਆ। ਜਵਾਕ ਬਹੁਤ ਜਿੱਦ ਕਰਦਾ ਸੀ, ਕਹਿੰਦਾ ਠੇਕਾ ਤੇ ਬਹਿਣਾ, ਤੇ ਬਿਠਾਤਾ। ਤੇ ਹੁਣ ਚੱਲੇ ਆਪਾਂ ਬਚਿੱਤਰ ਸਰਾਂ ਵੱਲੀ, ਤੇ ਆਪਣੇ ਨਾਲ ਦੇ ਬੰਦੇ ਕਮਰੇ 'ਚ ਨੇ। ਕਿੱਧਰ ਚੱਲੇ ਹੁਣ?
ਆਪਾਂ ਚੱਲੇ ਆ ਬਾਕੀ ਸਾਥੀਆਂ ਕੋਲ, ਉਹ ਰਾਤ ਦੇ ਉੱਥੇ।
ਲਓ ਜੀ ਬਾਬਿਓ, ਆਪਾਂ ਪਹੁੰਚ ਚੁੱਕੇ ਆ ਜੀ ਬਚਿੱਤਰ ਸਿੰਘ ਸਰਾਂ ਕੋਲੇ, ਤੇ ਆਪਣੇ ਨਾਲ ਦੇ ਸਾਥੀ ਸਾਰੇ ਇੱਥੇ ਨੇਗੇ ਰੂਮ ਦੇ ਵਿੱਚ।
ਬਾਕੀ ਸਾਥੀ ਆਪਣੇ ਇੱਥੇ ਨੇ।
ਤੇ ਤੁਹਾਨੂੰ ਰੂਮ ਵੀ ਦਿਖਾਉਣਾ, ਰੂਮ ਵਧੀਆ ਨੇਗੇ, ਪਰ ਲੋਕਾਂ ਨੇ ਬਹੁਤ ਭੰਨ ਤੋੜ ਕਰਕੇ ਖਰਾਬ ਕਰਤਾ।
ਇਹਦਾ ਉੱਤੇ ਨੂੰ ਜਾਂਦੀ ਆ।
ਹੋ ਜਾ ਬੰਦ। ਆਹ ਫਿਲਮਾਂ ਫਿਲਮ ਵਾਲੀਆਂ ਬਾਜਾਂ ਕਿੱਥੋਂ ਆਉਣ ਲੱਗੀਆਂ?
ਕੀਰਤਨ ਚਾਹੀਦਾ ਯਾਰ, ਆ ਤਾਂ ਬਾਜਾ ਹੋਰ ਹੀ ਉਹਦਾ ਸਿਮ ਉਹ ਸੁੱਖਿਆ ਅੰਕਲ ਮੈਨੂੰ ਵੀ ਲੱਗਿਆ ਕਿਉਂ ਨਹੀਂ ਦੇ।
ਸੁੱਖਾ ਜੀ
ਆ ਦੇਖੋ ਤਾਂ, ਦੇਖੋ ਕੀ ਹਾਲ ਕਰਿਆ ਕਮਰੇ ਦਾ, ਇੰਨੀ ਸੋਹਣੀ ਆ ਦੇ ਲੈ।
ਇੰਨੀ ਮਿਹਨਤ ਲਾ ਕੇ ਵੀ ਲੋਕਾਂ ਨੇ ਸਾਰੇ ਭੰਨ ਦੇ, ਪਤਾ ਨਹੀਂ ਕੀ ਚੱਕਰ ਆ। ਵੈਸੇ ਲੱਗਦਾ ਤਾਂ ਇੰਨਾ ਵੀ ਖੇ ਖਰਾਬ ਕਰੇ ਹੁੰਦੇ ਆ ਜਿਵੇਂ। ਦੇਖ ਮਾੜਾ ਕਿੰਨਾ ਨੰਬਰ ਆਪਣਾ।
ਆਈ ਆ ਚੌਵੀ ਆ,
ਉੱਠੋ ਨਾਵੋ ਧੋ। ਹੈ ਬੰਦੇ ਕਿੱਧਰ ਗਏ?
ਉਹ ਦੋ ਹੀ ਰਹਿ ਗਏ।
ਸਾਧ ਸੰਗਤ ਜੀ, ਸਾਧ ਸੰਗਤ ਜੀ, ਆ ਸਣੀ ਲੱਗਦਾ ਜਿਸ ਹਿਸਾਬ ਨਾਲ ਚੌਰਾ ਜਿਹਾ ਹੋਇਆ ਪਿਆ।
ਚਲੋ ਬਾਲ ਲੱਤਾਂ ਚੱਲਦੇ ਟਰੈਕਟਰ ਜੀ।
ਹਾਂਜੀ ਬਾਬੂ, ਇੱਧਰ ਆਏ ਸੀਗੇ ਤੇ ਗੰਨੇ ਦਾ ਰਸ ਚੱਲਦਾ, ਤੇ ਮੁੰਡੇ ਕਹਿੰਦੇ ਵੀ ਦੋ ਦੋ ਗਲਾਸ ਛੱਡ ਦਿੰਨੇ, ਆ ਜਾਓ।
ਦੋ ਦੋ ਤੋਂ ਵੱਧ ਕਰ ਲੈਨੇ ਆ।
ਤੇ ਮੈਂ ਤਾਜ਼ੇ ਤਾਜ਼ੇ ਬਲੌਗ ਬਣਾਉਣ ਲੱਗਿਆ ਨਾ, ਪਤਾ ਨਹੀਂ ਲੱਗਿਆ।
ਲੋ ਫੜੋ ਫਿਰ।
ਉਹ ਕੋਈ ਨੀ, ਅੰਦਰੋਂ ਬਾਹਰ ਹੀ ਆਉਣਾ ਤੇ ਗੱਲਾਂ ਕਿਹੋ ਜਿਹੀਆਂ ਕਰਦਾ ਤੂੰ। ਬੱਸ ਕਰ ਯਾਰ ਸੈਂਟੀ। ਇਹ ਤੈਨੂੰ ਇਤਿਹਾਸ ਬਾਰੇ ਪਤਾ? ਹੂੰ ਪੰਦਰਾਂ ਦੀ ਆ।
ਪੰਦਰਾਂ ਦੀ ਆ।
ਤਰੀਕ ਪੰਦਰਾਂ ਦੀ ਆ, ਵਿਸਾਖੀ ਚੌਦਾਂ ਦੀ ਆ।
ਤੇਰਾਂ ਤਰੀਕ ਨੂੰ ਤੇਰਾਂ ਨੂੰ ਚੱਲਾਂਗੇ, ਚੌਦਾਂ ਨੂੰ ਮੁੜਿਆ। ਹਾਂ।
ਹਾਂ, ਦੇਖ ਲਓ ਭਰਾ, ਕਰ ਲਓ।
ਜੇ ਉੱਥੇ ਨਹੀਂ ਜਾਣਾ ਫਿਰ ਅੱਜ ਇੱਕ ਦਿਨ ਉਰੇ ਵੱਧ।
ਹੂੰ ਪਰ ਨਹੀਂ ਮਾੜਾ ਜਿਹਾ ਉੱਪਰ ਕਿੱਧਰ ਦੀ ਆ? ਲਓ ਜੀ, ਆਪਾਂ ਪਹੁੰਚ ਚੁੱਕੇ ਹਾਂ ਜੀ ਕਿਰਤਪੁਰਸਾਹਿਬ। ਚੱਲ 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 ਵੀ ਚੱਲ ਮੁੰਡਿਆ। ਚਲੋ ਜੀ ਚਲੋ। ਸਤਿ ਸ੍ਰੀ ਅਕਾਲ।
ਓਏ ਹੋਏ, ਐ ਲਾਉਂਦਾ ਸਿੱਧਾ ਹੀ ਉੱਧਰ ਵਧੀਆ ਸਮਾਂ ਸੀ।
ਇਹਨੂੰ ਗੱਡੀ ਦਾ ਕਿੰਨੇ ਫੇੜਤਾ ਵਾ।
ਲਓ ਜੀ, ਆਪਾਂ ਪਹੁੰਚ ਗਏ ਸੀਗੇ ਕਿਰਤਪੁਰਸਾਹਿਬ, ਕਰੋ ਦਰਸ਼ਨ।
ਤੇਜ਼ ਪਾਣੀ ਬਹੁਤ ਆ।
ਬੜਾ ਤੇਜ਼ ਪਾਣੀ ਦਾ।
ਬਾਈ ਜੀ, ਨਹਾ ਲਈਏ ਅਸੀਂ ਇਹਦੇ ਵਿੱਚ।
ਨਹਾ ਲਓ ਉਧਰ ਪਾਸੇ, ਨਹਾ ਲਓ, ਸਾਰੇ ਨਹਾਉਂਦੇ ਨੇ। ਉਹ ਉਧਰਲੀ ਸਾਈਡ ਨਹਾ ਲਓ, ਪਰਲੀ ਸਾਈਡ ਉੱਧਰ ਸਾਰੇ ਨਹਾਉਂਦੇ ਹੀ ਹੁੰਦੇ ਨੇ।
ਚੱਲ ਨਾਲੇ ਤੇਰਾ ਬਲੌਗ, ਨਾਲੇ ਤੇਰਾ ਬਲੌਗ ਵਧੀਆ ਬਣ।
ਆਦੇ ਇਧਰਲੀ ਸਾਈਡ ਉਹ ਉਹਦੇ ਕਿੱਥੋਂ ਤੱਕ ਨਹਾਉਂਦੇ ਨੇ।
ਆ ਲੈ ਭਰਾ ਓਏ।
ਨਾ ਮੈਂ ਤਾਂ ਨਾਲ ਕੋਈ ਨਹੀਂ, ਤੁਸੀਂ ਦੋ ਹੀ ਜਾਣੇ।
ਦੱਸੋ ਹੈਡ ਕੇ ਟੇਲ ਜੀ।
ਹੁਣ ਚੱਕ ਕੇ ਵੀ ਲਿਆਉਣਾ ਪੈਣਾ ਇਹ।
ਉਹ ਬਾੜੀ ਖਿੱਚ ਕੇ ਆਉਣੀ ਆਪਾਂ ਨੂੰ। ਮੈਂ ਜਾਨਾ ਪੂਰੇ ਲੈ।
ਜਿਹੜੇ ਲੋਕ ਇੱਥੇ ਕੱਪੜਾ ਲੀੜਾ ਕੱਢ ਜਾਂਦੇ ਆ ਤੇ ਉਹ ਇੱਦਾਂ ਲੋਕ ਇੱਥੋਂ ਲੈ ਜਾਂਦੇ ਆ, ਜ਼ਰੂਰਤਮੰਦ ਯਾਦਾਂ ਜਾਂ ਕੋਈ ਰੇਹੜੀਆਂ ਰੂੜੀਆਂ ਵਾਲੇ, ਮੇਰੇ ਹਿਸਾਬ ਨਾਲ ਤਾਂ ਉਹ ਲੈ ਕੇ ਜਾਂਦੇ ਆ। ਆਹ ਖੜੇ ਆਪਣੇ ਸਾਰੇ ਮੁੰਡੇ। ਹੂੰ
ਉਹ ਵੀ ਬੰਦੇ ਮਹਾ ਬਾਹਰੋਂ ਆਏ ਨੇ। ਸਾਡੇ ਬੰਦੇ ਦੇਖਣ ਗਏ ਨੇ ਜੀ ਵੀ ਪੁਰਾਤਨ ਖੂਹ ਦੇ ਵਿੱਚ ਪਾਣੀ ਹੈਗਾ ਕਿ ਨਹੀਂ।
ਤੇ ਲੋਕ ਏਦਾਂ ਰਾਖ ਵੀ ਇਹਦੇ ਵਿੱਚ ਹੀ ਪਾ ਦਿੰਦੇ ਨੇ। ਚਲੋ, ਪਾਣੀ ਬਹੁਤ ਤੇਜ਼ ਹੈ ਜੀ, ਦੇਖੋ। ਓਏ ਲੱਤ ਚੱਕ ਕੇ ਦੇਖ ਕਿੰਨੀ ਤੇਜ਼ ਨਿਕਲਦਾ ਪਾਣੀ।
ਬਾਲੀ ਤੇਜ਼ ਆ ਪਾਣੀ ਦਾ ਬਾਈ। ਲੈ ਉਹ ਬਹੁਤ ਹਰਗਾ ਕੋ ਕਰ ਲਾ ਤੁਰਨ ਵਾਲਾ। ਚਲੋ ਵੀ ਤੁਰ ਕੇ ਦਿਖਾਓ ਇੱਧਰ ਨੂੰ ਸਾਰੇ। ਦੇਖਦੇ ਪਹਿਲਾਂ ਪਹਿਲਾਂ ਕਿਹੜਾ ਮੂਹਰੇ ਜਾਂਦਾ।
ਉਹ ਭੈਣ ਦੇ,
ਸਪੋਰਟ ਨਹੀਂ ਲੈਣੀ।
ਗਾਲ ਨਹੀਂ ਕੱਢਣੀ ਓਏ।
ਓਏ ਇਹਨੂੰ ਮਗਰ ਪਾ ਲੈਣਾ ਮੈਂ ਤਾਂ। ਭਾਈ ਦੋ ਜਣੇ ਨੂੰ ਲਈ ਜਾਂਦਾ।
ਇਹਨੇ ਲੈ ਕੇ
ਉਧਰ ਨੂੰ ਵੀ ਕਈਆਂ ਨੂੰ ਲੈ ਕੇ ਜਾਊ।
ਉਹ ਵੀ ਪੱਗ ਹੀ ਟਾਇਰ ਦੀ ਬਾਈ ਕਹਿੰਦੇ ਫੋਰ ਬਾਈ ਇੱਧਰ ਇੱਧਰ ਆਇਓ।
ਤੂੰ ਇੱਥੇ ਹੀ ਖੜ ਜਾ।
ਓਏ ਆਇਓ, ਗੱਲ ਤਾਂ ਸੁਣੋ, ਇੱਥੋਂ ਤੁਰਾਂਗੇ ਆਪਾਂ ਇੱਧਰ ਨੂੰ। ਵਾਲੀ ਘੈਂਟ ਹੋਣੀ ਉਰੇ ਆ ਜਾਓ। ਬ੍ਰਾਈਡਲ ਵਾਲੇ ਦਾ ਆਉਣਾ ਨਹੀਂ ਸਾਰਾ ਸੀ ਤੂੰ ਆਈ ਟੀਟਾ ਖੜ ਜਾਈ।
ਰਾਹ ਰਾਹ ਨਹੀਂ ਨਾ ਮਿਲਦਾ ਮੈਨੂੰ। ਵਾਹ,
ਓਏ ਰੋਡ ਵੀ ਲਾ ਲਾ।
ਓਹੋ, ਦੇਖੀ ਅੱਗ ਭਜਾਤੀ ਤੇ ਜਾ ਕੇ। ਹਾਂਜੀ ਬਾਬੇ, ਆਪਾਂ ਪਹੁੰਚ ਚੁੱਕੇ ਹਾਂ ਜੀ ਪਰਿਵਾਰ ਵਿਛੋੜਾ ਸਾਹਿਬ ਗੁਰਦੁਆਰਾ ਸਾਹਿਬ ਜੀ।
ਪਰਿਵਾਰ ਵਿਛੜ ਗਏ
ਲਓ ਜੀ, ਕਰੋ ਦਰਸ਼ਨ।
ਵੇਖ ਲਾਉਣੀ ਐ ਕਹਿਣਾ ਸੀ ਮੈਂ।
ਉਹ ਤਾਂ ਹੁਣ ਜਾਣਾ ਹੀ ਆ ਥੱਲੇ ਨੂੰ।
ਫਿਰ ਉਹੀ ਗੱਲ ਹੋ ਗਈ ਫਿਰ ਮਹਾਰਾਜ, ਇਹ ਤਾਂ ਰੋਂਦੀ ਆ ਮਹਾਰਾਜ, ਇਹ ਤਾਂ ਰੋਂਦੀ।
ਹਾਂ ਐ ਚੱਲ ਚੰਗਾ, ਮੇਰਾ ਬਲੌਗ ਨਾ ਖਰਾਬ ਕਰਦੀ।
ਲੈ
ਆ ਮੁੰਡੇ ਕਹਿੰਦੇ ਬਾਹਲੇ ਫਾਸਟ ਕੰਮ ਚੱਲਦੇ ਆ। ਛੇਤੀ ਤੇ ਮੱਥਾ ਟੇਕ ਕੇ ਆ ਕੇ ਬੇਲਪੂਰੀ ਵਾਲੇ ਕੋਲੇ ਵੀ ਪੈ ਗਏ। ਹਾਂ ਵੀਰੇ, ਕਿਵੇਂ ਲਾਈ ਆ?
ਚਣਕੇ
ਅੱਬਾ ਤੇਰੇ ਸੁੱਖ ਬਾਈ ਬਲੌਗ। ਹਾਂਜੀ, ਅਸੀਂ ਚੱਲਦੇ ਆਂ ਬਾਬਾ ਜੀ ਹੁਣ।
ਆਹ ਨਦੀ ਸਿਰ ਵੀ ਬਾਈ ਬਹੁਤ ਵੱਡਾ ਕਲੰਕ ਲੱਗਾ, ਦਸਵੇਂ ਪਾਤਸ਼ਾਹ ਦਾ ਸਾਰਾ ਪਰਿਵਾਰ ਉਰੇ ਵਿਛੜ ਗਿਆ ਸੀ। ਬਹੁਤ ਵੱਡਾ ਕਲੰਕ ਲੱਗਾ ਲੱਗੇ ਇਹ ਆ ਸਰਸਾ ਨਦੀ, ਇਹ ਕਹਿੰਦਾ ਸਰਸਾ ਨਦੀ ਤੇ ਵਿਛੋੜਾ ਪੈ ਗਿਆ। ਉਹ ਨਦੀ ਆ ਬਾਬੇ।
ਛੋਟੇ ਛੋਟੇ ਬੱਚੇ ਆ
ਟਰਾਲੀ ਵਾਲਾ ਲੰਘ ਲੈਣ ਦੇ,
ਉਹ ਕਹਿੰਦੇ ਦੂਰ ਆ। ਬਾਈ ਨੂੰ ਮੈਂ ਕੱਢ ਲਾ, ਮੂਹਰੇ ਕੱਢ ਲਾ।
ਉਹਦਾ ਗਾਹਾਂ ਕਰ ਲਾ ਓਏ।
ਹਾਂਜੀ ਬਾਬਿਓ, ਆਪਾਂ ਪਹੁੰਚ ਚੁੱਕੇ ਹਾਂ ਜੀ ਟਿੱਬੀ ਸਾਹਿਬ।
ਥੋੜਾ ਜਿਹਾ ਬਾਈ ਹਨੇਰਾ ਹੋ ਗਿਆ ਅੱਜ, ਚਲੋ ਕੋਈ ਗੱਲ ਨਹੀਂ, ਗਾਹਾਂ ਨੂੰ
ਹਾਂ, ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ। ਹਾਂਜੀ, ਆਪਾਂ ਪਹੁੰਚ ਚੁੱਕੇ ਹਾਂ ਜੀ ਟਿੱਬੀ ਸਾਹਿਬ, ਕਰੋ ਦਰਸ਼ਨ ਜੀ। ਕੋਈ ਨਹੀਂ।
ਨਾਲੇ ਉਹ ਵੀ ਨਾਲੇ ਆਲੇ ਦੁਆਲੇ ਉਹ ਵੀ ਡੈਮ ਵੀ ਹੈ, ਕਿੰਨਾ ਵਧੀਆ ਲੱਗਣਾ।
ਹੂੰ
पापा, देखो पापा जी के सामने पैर कर रहा है अपने।
ਨਹੀਂ।
और जब पापा जी के सामने और पैर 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 पैर।
ਬਾਬਾ ਜੀ ਦੀ। ਹਾਂਜੀ ਬਾਬੂ, ਆਪਾਂ ਆਏ ਸੀਗੇ ਡੋਮੀਨੋਜ਼ ਵਾਲੇ ਨੂੰ। ਉਹ ਦੇਖੋ ਆਪਣੇ ਇੱਧਰ ਹੋ ਜਾ, ਬਲੌਗ ਕਾਹਤੋਂ ਖਰਾਬ ਕਰਦਾ ਹੈ?
ਡੋਮੀਨੋ ਦਾ ਪੀਜ਼ਾ ਖਾਵਾਂਗੇ ਬਾਈ ਅੱਜ।
ਬਲੌਗ ਕਾਹਤੋਂ ਖਰਾਬ ਕਰਦਾ?
ਮੈਂ ਕਦੀ ਨਹੀਂ ਖਾ ਕੇ ਵੇਖਿਆ,
ਕਦੀ ਨਹੀਂ ਖਾ ਕੇ ਵੇਖਿਆ ਆ, ਬੜਾ ਸਵਾਦ ਹੁੰਦਾ।
ਅੱਜ ਪਹਿਲੀ ਵਾਰੀ ਖਾਣਾ ਬਾਈ।
ਲਓ ਵੀ ਮੁੰਡਿਓ, ਆ ਜੋਤ ਨੂੰ ਦੇ ਚਾਰੂ ਟੇਸਟ ਤੇ ਅੱਜ ਆ ਇਹ ਬਹੁਤ ਔਖਾ ਜੀ। ਆ ਮੈਂ ਤਾਂ ਆ ਕੀ ਖਾਂਦਾ ਆ, ਮੈਨੂੰ ਆ ਬੜਾ ਵਧੀਆ ਲੱਗਦਾ ਦੇਖਣ ਨੂੰ
ਵਾਹ, ਬੜਾ ਸਿਰੇ ਆ, ਆਹ ਬੜਾ ਵਧੀਆ ਬਾਈ।
ਹੈ। ਸਾਰੇ ਵਧੀਆ ਨੇ ਰੁਪਈਆ ਛੱਬੀ ਦਾ ਲੱਗਿਆ। ਹਾਂਜੀ ਬਾਬੂ, ਆਪਾਂ ਪਹੁੰਚ ਚੁੱਕੇ ਆ ਜੀ ਚਮਕੌਰ ਸਾਹਿਬ ਤੇ ਟਾਈਮ ਮੈਨੂੰ ਲੱਗਦਾ ਸਾਢੇ ਦਸ, ਗਿਆਰਾਂ, ਕਿੰਨੇ ਵੱਜ ਗਏ? ਸਾਢੇ ਦਸ,
ਦਸ ਵੱਜ ਕੇ ਨੌ ਮਿੰਟ ਹੋ ਗਏ ਬਾਈ ਜੀ।
ਹਾਂ, ਸਵਾ ਦਸ ਦਾ ਟਾਈਮ ਹੋ ਗਿਆ ਜੀ। ਅੱਜ ਲੇਟ ਹੋ ਗਏ ਅਸੀਂ ਪਿੰਡ ਜਾਣ ਤੋਂ। ਅੱਜ ਥੋੜਾ ਸਾਨੂੰ ਰਾਹ 'ਚ ਹੀ ਹੈਂ ਬੰਦ ਲੱਗਦਾ।
ਦਰਬਾਰ ਸਾਹਿਬ ਬੰਦ ਲੱਗਦਾ, ਪਰ ਸੇਵਾ ਕਰਦੇ ਆ। ਦਰਬਾਰ ਸਾਹਿਬ ਬੰਦ ਲੱਗਦਾ।
ਚਲੋ ਬਾਹਰੋਂ ਟੇਕ ਦਾਂਗੇ, ਕੋਈ ਗੱਲ ਨਹੀਂ।
ਬਾਹਰੋਂ ਟੇਕਣਾ ਪਊਗਾ।
ਹੂੰ ਲਾਈਟਾਂ ਬਹੁਤ ਵਧੀਆ ਲੱਗੀਆਂ ਨੇ ਯਾਰ।
ਅੱਜ ਦਾ ਵਲੌਗ ਕਰਦੇ ਹਾਂ ਆਪਾਂ ਇੱਥੇ ਹੀ ਖਤਮ ਤੇ ਨਿਊ ਵਲੌਗ ਬਣਾਵਾਂਗੇ ਦੋ ਚਾਰ ਦਿਨਾਂ ਤੱਕ, ਤੇ ਉਹ ਬਣਾਵਾਂਗੇ ਆਪਾਂ ਜੌਨ ਡੀਅਰ ਟਰੈਕਟਰ ਤੇ। ਓਕੇ।